ਮਜੀਠੀਆ ਨੂੰ ਵਿਜੀਲੈਂਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਹੈਗਾ, ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਪਟਿਆਲਾ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਪਹਿਲਾ ਰਿਐਕਸ਼ਨ ਕੀ ਹੋਏਗਾ?
ਦੇਖੋ, ਬਹੁਤ ਹੀ ਜਿਹੜੀ ਰਵੱਈਆ ਹੈਗਾ ਭਗਵੰਤ ਮਾਨ ਸਰਕਾਰ ਦਾ ਸਿਆਸੀ ਵਿਰੋਧੀਆਂ ਬਾਰੇ ਜਾਂ ਜੋ ਪੁਲਿਸ ਤੰਤਰ ਕਾਇਮ ਕੀਤਾ ਜਾ ਰਿਹਾ ਜਾਂ ਕੀਤਾ ਗਿਆ ਹੈਗਾ ਹੈ, ਪਹਿਲਾਂ ਵੀ ਮਤਲਬ ਜੋ ਗ੍ਰਿਫਤਾਰੀਆਂ ਕੀਤੀਆਂ ਗਈਆਂ ਅਤੇ ਜੋ ਬਾਅਦ ਵਿੱਚ ਯੁੱਧ ਨਸ਼ੇ ਵਿਰੁੱਧ ਦੌਰਾਨ ਜੋ ਮਤਲਬ ਪੰਜਾਬ ਪੁਲਿਸ ਦਾ ਵਤੀਰਾ ਰਿਹਾ, ਜਾਂ ਮਤਲਬ ਜੋ ਗੈਂਗਸਟਰ ਨੂੰ ਲੈ ਕੇ ਜੋ ਪੁਲਿਸ ਮੁਕਾਬਲੇ ਬਣਾਏ ਗਏ ਹੈਗੇ ਆ ਪਿਛਲੇ 2-2.5 ਸਾਲਾਂ ਤੋਂ, ਖਾਸ ਤੌਰ 'ਤੇ ਪਿਛਲੇ 6 ਮਹੀਨੇ ਤੋਂ, ਉਹ ਬੜਾ ਹੀ ਤਾਨਾਸ਼ਾਹੀ ਵਾਲਾ ਰਵੱਈਆ ਹੈਗਾ ਹੈ। ਮੈਨੂੰ ਨਹੀਂ ਪਤਾ ਕਿ ਮਜੀਠੀਆ ਸਾਹਿਬ ਕਸੂਰ ਹੈ ਕਿ ਨਹੀਂ, ਪਰ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਜਿਸ ਤਰ੍ਹਾਂ ਉਹਨੇ ਘਰ 'ਚ ਦਖਲਅੰਦਾਜ਼ੀ ਕੀਤੀ, ਘਰ 'ਚ ਮਤਲਬ ਇੱਕ ਕਿਸਮ ਦਾ ਧਾਵਾ ਬੋਲਿਆ ਗਿਆ, ਔਰ ਜੋ ਲਹਿਜ਼ਾ ਸੀਗਾ, ਜੋ ਵਿਜੀਲੈਂਸ ਆਫੀਸਰ ਸੀਗੇ, ਇਹ ਲਹਿਜ਼ਾ ਬਿਲਕੁਲ ਹੀ ਮਤਲਬ ਗੁੰਡਈ ਲਹਿਜ਼ਾ ਸੀਗਾ, ਇਹ ਧੱਕੇਸ਼ਾਹੀ ਵਾਲਾ ਲਹਿਜ਼ਾ ਸੀਗਾ ਔਰ ਇਹ ਗੈਰ ਜਮਹੂਰੀ ਲਹਿਜ਼ਾ ਸੀਗਾ। ਈਵਨ ਜਿਹੜੇ ਵੀ ਵਿਕਸਿਤ ਮੁਲਕ ਨੇ ਜਿੱਥੇ ਪੁਲਿਸ ਨੂੰ ਤਮੀਜ਼ ਹੈਗੀ ਹੈ, ਉੱਥੇ ਪੁਲਿਸ ਸਰ ਚਾਹੇ ਤੁਹਾਨੂੰ ਗ੍ਰਿਫਤਾਰ ਕਰਨ ਆਈ ਹੈ ਤਾਂ ਵੀ ਸਰ ਕਹਿ ਕੇ ਗੱਲ ਕਰਦੀ ਹੈ, "Sir, please do this, do that," ਤੇ "We are here to help you and ਸਾਡੀ ਡਿਊਟੀ ਹੈ, we are going to do it, we will excuse me." ਬਲ 100 ਢੰਗ ਹੁੰਦਾ ਤਮੀਜ਼ ਨਾਲ ਗੱਲ ਕਰਨ ਦਾ। ਪਰ ਜੋ ਪੰਜਾਬ ਪੁਲਿਸ ਦਾ ਰਵੱਈਆ ਹੈਗਾ ਔਰ ਜੋ ਪੰਜਾਬ ਦੀ ਵਿਜੀਲੈਂਸ ਦਾ ਰਵੱਈਆ ਹੈਗਾ, ਇਹ ਸ਼ਰੇਆਮ ਬੰਦੇ ਨੂੰ ਜਰਕਾਉਣ ਵਾਲਾ, ਤੋਹੀਨ ਕਰਨ ਵਾਲਾ ਔਰ ਉਹਦੇ ਘਰ 'ਚ ਸਿੱਧੀ ਮਤਲਬ ਜਿਹੜੀ ਪ੍ਰਾਈਵੇਸੀ ਹੈ ਉਹਨੂੰ ਖਤਮ ਕਰਕੇ ਉਸ ਬੰਦੇ ਨੂੰ ਮਤਲਬ ਬੰਧੂ ਕਰਨ ਵਾਲਾ ਜਿਹੜਾ ਰਵੱਈਆ ਹੈਗਾ, ਮੈਂ ਇਹਦੇ ਸਖਤ ਖਿਲਾਫ ਹੈਗਾ।
ਕੀ ਪੰਜਾਬ ਪੁਲਿਸ ਸਟੇਟ ਬਣ ਰਿਹਾ ਹੈਗਾ ਜਿਸ ਤਰੀਕੇ ਦਾ ਜ਼ਿਕਰ?
ਬਿਲਕੁਲ, Punjab is already police state. ਜੋ ਧੱਕੇਸ਼ਾਹੀ ਪੰਚਾਇਤੀ ਚੋਣਾਂ 'ਚ ਕੀਤੀ ਹੈ, ਜੋ ਧੱਕੇਸ਼ਾਹੀ ਮਿਊਨਿਸਪਲ ਚੋਣਾਂ 'ਚ ਕੀਤੀ ਹੈਗੀ, ਜੋ ਧੱਕੇਸ਼ਾਹੀ ਬੁਲਡੋਜ਼ਰ ਦੇ ਨਾਂ 'ਤੇ ਸਿਆਸਤ ਕਰਕੇ ਯੋਗੀ ਬਣਨ ਦੀ ਕੋਸ਼ਿਸ਼ ਭਗਵੰਤ ਮਾਨ ਨੇ ਕੀਤੀ ਹੈ, ਇਹ ਸਾਰਾ ਕੁਝ ਮਤਲਬ ਪੁਲਿਸ ਤੰਤਰ ਤੋਂ ਘੱਟ ਨਹੀਂ ਹੈਗਾ, ਪੁਲਿਸ ਰਾਜ ਤੋਂ ਘੱਟ ਨਹੀਂ ਹੈਗਾ।
ਕਈ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਦੋਂ ਵਿਰੋਧੀ ਸਵਾਲ ਚੱਕ ਰਹੇ ਨੇ ਸਰਕਾਰ ਦੇ ਉੱਪਰ, ਖਾਸ ਤੌਰ ਤੇ Bikram Shinghmajithia ਹੋ ਗਏ, ਹੋਰ ਕਈ ਲੀਡਰ ਹੋ ਗਏ, ਜਦੋਂ ਸਰਕਾਰ ਨੂੰ ਘੇਰਦੇ ਨੇ ਤਾਂ ਸਰਕਾਰ ਕੋਈ ਨਾ ਕੋਈ ਇਸ ਤਰੀਕੇ ਦਾ ਵਿਜੀਲੈਂਸ ਦਾ ਪਰਚਾ ਹੋ ਗਿਆ ਜਾਂ ਨਸ਼ਿਆਂ ਦੇ ਜੋ ਇਲਜ਼ਾਮ Bikram Shinghmajithia ਤੇ ਲਗਾਤਾਰ ਲੱਗ ਰਹੇ ਨੇ।
ਬਿਲਕੁਲ, ਦੇਖੋ, ਮੈਂ ਚੱਕਰ 'ਚ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਦੋਂ ਪਿਛਲੀ ਵਾਰ ਵਿਜੀਲੈਂਸ ਮਜੀਠੀਆ ਸਾਹਿਬ ਅੰਦਰ ਸੀਗੇ, ਉਦੋਂ ਭਗਵੰਤ ਮਾਨ ਸਰਕਾਰ ਨੇ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ, ਇਹਨਾਂ ਦੀ ਜ਼ਮਾਨਤ ਕਰਵਾ ਦਿੱਤੀ, ਜ਼ਮਾਨਤ ਹੋ ਗਈ ਹੈਗੀ, ਕੋਈ ਜ਼ਮਾਨਤ ਦਾ ਵਿਰੋਧ ਨਹੀਂ ਕੀਤਾ ਹੈਗਾ। ਤੇ ਉਦੋਂ ਕਿਉਂ ਨਹੀਂ ਪੁੱਛ ਪੜਤਾਲ ਕੀਤੀ, ਉਦੋਂ ਕਿਉਂ ਨਹੀਂ ਪੁੱਛ ਪੜਤਾਲ ਕੀਤੀ ਹੈਗੀ? ਹੁਣ ਸਿਰਫ ਕਿਉਂਕਿ ਉਹ ਲਗਾਤਾਰ ਉਸ ਤੋਂ ਬਾਅਦ ਵੀ ਸਵਾਲ ਉਠਾ ਰਹੇ ਨੇ, ਇਸ ਕਰਕੇ ਹੁਣ ਟਾਰਗੇਟ ਕਰਕੇ ਇਹ ਇੱਕ ਮਤਲਬ ਯੁੱਧ ਨਸ਼ੇ ਵਿਰੁੱਧ ਦਾ ਪਾਰਟ ਹੈ ਜਾਂ ਨਹੀਂ, ਮੈਨੂੰ ਨਹੀਂ ਪਤਾ ਹੈਗਾ। ਮਜੀਠੀਆ ਸਾਹਿਬ ਦੀ ਐਗਜ਼ੈਕਟ ਸਟੇਟਸ ਕੀ ਹੈ ਮੈਨੂੰ ਨਹੀਂ ਪਤਾ ਹੈਗਾ, ਪਰ ਮੈਂ ਜੋ ਪੁਲਿਸ ਦਾ ਜੋ ਰਵੱਈਆ ਹੈਗਾ ਹੈ, ਜੋ ਵਿਜੀਲੈਂਸ ਦਾ ਰਵੱਈਆ ਹੈਗਾ ਹੈ, ਜੋ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਲੋਕਾਂ 'ਚ ਦਹਿਸ਼ਤ ਪਾਈ ਜਾ ਰਹੀ ਹੈ, ਇਹਨਾਂ ਦੇ ਸਾਰੇ MLA ਸਿਆਸੀ ਵਿਰੋਧੀਆਂ ਉੱਤੇ ਝੂਠੇ ਕੇਸ ਕਰਵਾ ਰਹੇ। ਮੇਰੇ ਸਾਰੇ ਹਲਕੇ 'ਚ, ਨਾਭੇ 'ਚ, ਸ਼ੁਤਰਾਣੇ 'ਚ, ਸਮਾਣੇ 'ਚ, ਸਨੌਰ 'ਚ ਤੇ ਜਿਹੜਾ ਹੈਗਾ ਘਨੌਰ ਵਿੱਚ, ਇਹਨਾਂ ਦੀ ਸ਼ਰੇਆਮ ਗੁੰਡਾਗਰਦੀ ਇਹਨਾਂ ਦੇ MLA ਕਰਦੇ ਪਏ ਆ। ਔਰ ਮੈਂ ਐਲਾਨੀਆ ਕਹਿੰਦਾ ਹੈਗਾ ਕਿ ਇੱਕ ਵਾਰ ਸਾਡੀ ਸਰਕਾਰ ਆ ਲੈਣ ਦਿਓ ਜਾਂ ਕੋਈ ਵੀ ਵਿਰੋਧੀ ਪਾਰਟੀ ਸਰਕਾਰ ਆਊਗੀ, ਜੋ ਲੋਕਾਂ ਨਾਲ ਕਰਦੇ ਪਏ, ਲੋਕਾਂ ਨੂੰ ਉਹੀ ਕੁਝ ਕਰਨਗੇ।
ਡਾਕਟਰ ਸਾਹਿਬ, ਸਿਆਸਤ ਦਾ ਜ਼ਿਕਰ ਤੁਸੀਂ ਕੀਤਾ ਹੈਗਾ ਕਿ ਸਿਆਸਤ ਤੁਸੀਂ ਟਵੀਟ ਕੀਤਾ ਹੈਗਾ, ਉਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਸਿਆਸੀ ਲੱਗਦਾ ਹੈ ਕਿ ਸਿਆਸੀ ਖੇਲ ਹੈ ਕੋਈ?
ਬਿਲਕੁਲ ਸਿਆਸੀ ਖੇਲ ਹੈਗਾ। ਉਹ ਭਗਵੰਤ ਮਾਨ ਦੀ ਪੁੱਛ ਪ੍ਰਤੀਤ ਹੈ ਨਹੀਂ, ਉਹ ਸਿਰਫ ਜਿਹੜੀ ਪੰਜਾਬ ਦੀ ਇਹ ਘਟੀਆ ਜਿਹੀ ਚਾਲਾਂ ਹੈਗੀਆਂ, ਇਹ ਚੱਲਦਾ ਪਿਆ ਹੈਗਾ। ਅਦਰਵਾਈਜ਼ ਸਾਰੇ ਪੰਜਾਬ ਸਟੇਟ ਤੇ, ਪੰਜਾਬ ਦੇ ਰਾਜ ਦੇ ਸਾਰੇ ਸਾਧਨਾਂ ਸਰੋਤਾਂ ਤੇ, ਸਾਰੀ ਸੱਤਾ ਉੱਤੇ, ਸਾਰੇ ਸਾਧਨਾਂ ਤੇ ਦਿੱਲੀ ਦਾ ਕਬਜ਼ਾ ਹੋ ਚੁੱਕਿਆ। ਦਿੱਲੀ ਦੇ ਸਜ਼ਾ ਯਾਫ਼ਤਾ ਨਹੀਂ, ਜੇਲ੍ਹਾਂ 'ਚ ਅਜੇ ਸਜ਼ਾ ਮਿਲਣੀ ਹੈ ਨਹੀਂ ਮਿਲਣੀ ਮੈਨੂੰ ਨਹੀਂ ਪਤਾ, ਪਰ ਜੇਲ੍ਹਾਂ ਕੱਟ ਕੇ ਆਏ ਜਿਹੜੇ ਲੀਡਰ ਹੈਗੇ ਆ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਅਰਵਿੰਦ ਕੇਜਰੀਵਾਲ, ਪੰਜਾਬ ਚੌਧਰੀ ਬਣੇ ਪਏ, ਪੰਜਾਬ ਦੇ ਮਾਲਕ ਬਣੇ ਪਏ। ਇਹ ਪੰਜਾਬ ਦੀ ਗੈਰਤ ਨੂੰ, ਪੰਜਾਬ ਦੀ ਜੋ ਇੱਕ ਸਵੈਮਾਨ ਹੈਗਾ, ਉਹਨੂੰ ਬਹੁਤ ਵੱਡੀ ਸੱਟ ਭਗਵੰਤ ਮਾਨ ਮਾਰਿਆ ਔਰ ਇਤਿਹਾਸ ਇਸ ਭਗਵੰਤ ਮਾਨ ਨੂੰ ਕਦੀ ਮਾਫ ਨਹੀਂ ਕਰੂਗਾ।
ਇਹ ਕੀ ਪੁਲਿਸ ਦੇ ਪ੍ਰੈਸ਼ਰ ਨਜ਼ਰ ਆਇਆ ਜਦੋਂ ਤੁਸੀਂ ਵੀਡੀਓ ਦੇਖੀ? ਕਿਉਂਕਿ ਇਸ ਦੇ ਵਿੱਚ ਇੱਕ ਐਂਗਲ ਇਹ ਵੀ ਕੱਢਿਆ ਜਾ ਰਿਹਾ ਕਿ ਜੋ AIG suspend ਕਰ ਦਿੱਤੇ ਗਏ ਸੀ, ਉਸ ਨੂੰ ਮੁੜ ਤੋਂ ਬਹਾਲ ਕੀਤਾ ਗਿਆ, ਜੋ ਆਮਦਨ ਤੋਂ ਵੱਧ ਜਾਂ ਕਿਸ ਤਰੀਕੇ ਦੇ ਇਲਜ਼ਾਮ ਲਾ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਔਰ ਇਸ ਕੇਸ ਦੇ ਵਿੱਚ ਉਹਨਾਂ ਦੀ ਭੂਮਿਕਾ, ਉਹਨਾਂ ਦਾ ਘਰ ਦੇ ਵਿੱਚ ਜਾ ਕੇ ਰੇਡ ਕਰਨਾ, ਜੋ ਇਸ ਵਕਤ ਮੌਜੂਦਾ ਮੋਹਾਲੀ ਦੇ ਵਿੱਚ ਵਿਜੀਲੈਂਸ ਅਫਸਰ ਨੇ।
ਦੇਖੋ, ਮੈਨੂੰ ਇਹਨਾਂ ਦੀ ਜਿਹੜੀ ਸਰਕਾਰ ਦੀ ਅਫਸਰਾਂ ਦੀ ਜੋ ਸਾਰੀ ਇਹ ਖਿੱਚੋਤਾਣ ਹੈਗੀ ਹੈ, ਇਹ ਜਾਂ ਜੱਗ ਜ਼ਾਹਰ ਹੈਗੀ ਹੈ। ਮੈਂ ਇਹਦੇ ਵਿਸਤਾਰ 'ਚ ਨਹੀਂ ਜਾਣਾ ਚਾਹੁੰਦਾ। ਚਾਹੇ ਸਸਪੈਂਡਡ ਅਫਸਰ ਹੋਵੇ, ਚਾਹੇ ਦੂਜਾ, ਚਾਹੇ ਕੋਈ ਬਹਾਲ ਹੋਇਆ ਹੋਵੇ, ਮੈਨੂੰ ਇੰਨਾ ਪਤਾ ਕਿ ਪੁਲਿਸ ਦਾ ਰਵੱਈਆ ਗੈਰ ਜਮਹੂਰੀ ਸੀਗਾ, ਗੈਰ ਲੋਕਤਾਂਤਰਿਕ ਸੀਗਾ ਔਰ ਗੈਰ ਮਨੁੱਖੀ ਸੀਗਾ ਔਰ ਮਨੁੱਖੀ ਸਵੈਮਾਨ ਨੂੰ ਇਹ ਉਹਨੂੰ ਹਮਲਾ ਕਰਦਾ ਸੀ, ਮਨੁੱਖੀ ਸਵੈਮਾਨ ਦਾ ਘਾਣ ਕਰਦਾ ਸੀ।
ਲੱਗਦਾ ਪੰਜਾਬ ਦੇ ਲੋਕ ਇਸ ਚੀਜ਼ ਦਾ ਜਵਾਬ ਦੇ ਪਾਣਗੇ?
ਲੋਕੀ ਪੱਕਾ ਜਵਾਬ ਦੇਣਗੇ। ਲੋਕੀ ਇਹਨਾਂ ਦੇ ਮਤਲਬ ਇਹਨਾਂ ਨੂੰ ਪਤਾ ਲੱਗੂਗਾ, ਦਿੱਲੀ ਵਾਲਿਆਂ ਤਾਂ ਭੱਜ ਜਾਣਾ, ਇਹਨਾਂ ਨੇ MLA ਨੂੰ ਪੰਜਾਬ ਦੇ ਲੋਕਾਂ ਨੇ ਪੁੱਤ ਬਣਾ ਕੇ ਛੱਡਣਾ। ਤਾਂ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਹੜੀ ਸਰਕਾਰ ਹੈ ਉਹ ਵੀ ਉਹਨਾਂ ਨੂੰ ਪੁੱਤ ਬਣਾਊਗੀ ਔਰ ਲੋਕ ਵੀ ਉਹਨਾਂ ਨੂੰ ਪੁੱਤ ਬਣਾ ਕੇ ਛੱਡਣਗੇ।
ਬਹੁਤ ਧੰਨਵਾਦ। ਤੇ ਬਿਲਕੁਲ ਪਟਿਆਲਾ ਦੇ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਮੌਜੂਦ ਸੀ ਔਰ ਸਿੱਧੇ ਤੌਰ ਦੇ ਉੱਪਰ ਸਰਕਾਰ ਦੇ ਉੱਪਰ ਸਵਾਲ ਚੱਕ ਰਹੇ ਨੇ, ਕਹਿ ਰਹੇ ਨੇ ਕਿ ਸੱਤਾ ਆਉਣ ਦਿਓ, ਸਰਕਾਰ ਆਉਣ ਦਿਓ, ਫਿਰ ਦੱਸਾਂਗੇ ਜਿਹੜੇ ਤੁਹਾਡੇ ਇਹ ਕਾਰਨਾਮੇ ਜੋ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.